ਗੁਰੂ ਤੇਗ ਬਹਾਦਰ ਜੀ ਨੇ ਜੋ ਹਿੰਦ ਦੀ ਚਾਦਰ ਬਣ ਕੇ ਜੋ ਹਿੰਦੁਸਤਾਨ ਨੂੰ ਬਚਾਇਆ ਸੀ ਤੇ ਆਪਣਾ ਸ਼ੀਸ਼ ਦਿੱਤਾ ਸੀ। ਅੱਜ ਬੜੀ ਦੂਰ ਦੂਰ ਤੋਂ ਸੰਗਤ ਆਈ ਹੈ Anandpur Sahib.
ਨੌਵੇਂ ਗੁਰੂ ਤੇਗ ਬਹਾਦਰ ਜੀ, ਜਿਨ੍ਹਾਂ ਨੇ ਕਿ ਦੂਸਰੇ ਧਰਮ ਭਾਵ ਹਿੰਦੂ ਧਰਮ ਵਾਸਤੇ ਆਪਣਾ ਆਪ ਬਲੀਦਾਨ ਕਰਤਾ, ਆਪਣਾ ਪਰਿਵਾਰ ਬਲੀਦਾਨ ਕਰਤਾ, ਉਹਨਾਂ ਦੀ ਯਾਦ ਨੂੰ ਬਹੁਤ ਸਾਰੀ ਸੰਗਤ ਇੱਥੇ ਇਕੱਤਰ ਹੋਈ ਹੋਈ ਹੈ ਜੀ। ਸਿੱਖ ਧਰਮ ਵੱਲੋਂ ਇੱਕ ਉਪਰਾਲਾ ਗਾ, ਇੱਕ ਸ਼ਲਾਘਾਯੋਗ ਹੈ।
ਅੱਜ ਮੇਰੇ ਘਰਦਿਆਂ ਨੇ ਮੈਨੂੰ ਸ਼੍ਰੀ ਅਨੰਦਪੁਰ ਸਾਹਿਬ ਸ਼੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ 350 ਸ਼ਹੀਦੀ ਸਮਰਪਿਤ ਰੱਖਦੇ ਹੋਏ ਸ਼੍ਰੀ ਅਨੰਦਪੁਰ ਸਾਹਿਬ ਘੱਲਿਆ ਹੈ ਤੇ ਇੱਥੇ ਆ ਕੇ ਮੈਂ ਵੇਖਿਆ ਹੈ ਸਰਕਾਰ ਨੇ ਸਾਡੇ ਰਹਿਣ ਸਹਿਣ ਦਾ, ਸਾਡੀ ਸੁਰੱਖਿਆ ਦਾ, ਸਾਡੇ ਸੇਵਾ ਭਾਗ ਦਾ, ਸਾਡੇ ਮੈਡੀਕਲ, ਕਿਸੇ ਨੂੰ ਕੋਈ ਪਰੇਸ਼ਾਨੀ ਨਾ ਹੋਵੇ, ਇਸ ਕਰਕੇ ਸਾਡੇ ਲਈ ਪੂਰਾ ਪ੍ਰਬੰਧ ਕੀਤਾ ਹੋਇਆ।
ਬਹੁਤ ਕੁਝ ਗੁਰੂਆਂ ਨੇ ਆਪਣੇ ਲਈ ਕੀਤਾ ਵਾ, ਆਪਣੇ ਲਈ ਸ਼ਹੀਦੀਆਂ ਦਿੱਤੀਆਂ ਵਾ ਤੇ ਆਪਣਾ ਵੀ ਕੁਝ ਫਰਜ਼ ਬਣਦਾ ਵਾ ਕਿ ਆਪਾਂ ਉਹਨਾਂ ਲਈ ਕੁਝ ਕਰੀਏ। ਲੋਕਾਂ ਦੇ ਰਹਿਣ ਲਈ ਟੈਂਟ ਤੇ ਉਹਦੇ ਵਿੱਚ ਸਾਰੀ ਫੈਸਿਲਿਟੀਆਂ, ਲੰਗਰ ਹਾਲ ਤੇ ਆਉਣ ਜਾਣ ਲਈ ਉਹਨਾਂ ਨੇ ਆਟੋ ਵਗੈਰਾ, ਬੱਸਾਂ ਵਗੈਰਾ ਸਭ ਕੁਝ ਵਧੀਆ ਕੀਤਾ ਵਾ।
ਲੋਕ ਬੜੀ ਨਿਮਰਤਾ ਲੈ ਕੇ ਆਏ ਨੇ ਇੱਥੇ ਤੇ ਬੜਾ ਸੋਹਣਾ ਦਰਸ਼ਨ ਦੀਦਾਰ ਕੀਤਾ ਵਾ।
ਇਹ ਜ਼ਿੰਦਗੀ ਦੇ ਵਿੱਚ ਮੌਕਾ ਨਹੀਂ ਮਿਲਣਾ ਵੀ ਆ ਕੇ ਗੁਰੂ ਘਰ ਦੀਆਂ ਖੁਸ਼ੀਆਂ ਲਓ।
ਅਸੀਂ ਬੇਨਤੀ ਕਰਦੇ ਹਾਂ ਕਿ ਜਰੂਰ ਇਹ ਸ਼ਹੀਦੀ ਦਿਹਾੜੇ ਤੇ ਆ ਕੇ ਦਰਸ਼ਨ ਦੀਦਾਰ ਕਰਕੇ ਜਾਓ।
ਗੁਰੂ ਮਹਾਰਾਜ ਦੇ, ਗੁਰੂ ਤੇਗ ਬਹਾਦਰ ਜੀ ਦੇ ਸ਼ਹੀਦੀ ਦਿਹਾੜੇ ਦਾ ਸੱਦਾ ਦਿੱਤਾ ਜਾਂਦਾ ਵਾ। ਵੱਧ ਤੋਂ ਵੱਧ ਪਹੁੰਚਣ ਦੀ ਖੇਚਲ ਕਰੋ ਸ੍ਰੀ Anandpur Sahib.
ਲੋਕਾਂ ਨੂੰ ਇਹੀ ਅਪੀਲ ਹੈ ਕਿ ਸੰਗਤ ਜ਼ਰੂਰ ਇੱਥੇ ਆਉਣ ਤੇ ਗੁਰੂ ਤੇਗ ਬਹਾਦਰ ਜੀ ਦੇ ਇਤਿਹਾਸ ਨੂੰ ਜਾਣਨ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।